Ludhiana ਸ਼ਹਿਰ ਵਿੱਚ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ Raja Warring ਨੂੰ Ludhiana ਤੋਂ ਚੋਣ ਮੈਦਾਨ ਵਿੱਚ ਉਤਾਰੇ ਜਾਣ ਨੂੰ ਲੈ ਕੇ ਕਾਂਗਰਸੀਆਂ ਵਿੱਚ ਨਿਰਾਸ਼ਾ ਵੇਖਣ ਨੂੰ ਮਿਲੀ ਹੈ। ਉਧਰ ਇੰਡਸਟਰੀ ਬੋਰਡ ਦੇ ਸਾਬਕਾ ਚੇਅਰਮੈਨ ਅਤੇ ਸੀਨੀਅਰ ਕਾਂਗਰਸੀ ਨੇਤਾ ਕ੍ਰਿਸ਼ਨ ਕੁਮਾਰ ਬਾਵਾ ਨੇ ਵੀ ਨਾਰਾਜ਼ਗੀ ਪ੍ਰਗਟ ਕੀਤੀ ਹੈ। ਕਿਹਾ, ਬੇਸ਼ੱਕ Raja Warring ਪੰਜਾਬ ਕਾਂਗਰਸ ਦੇ ਪ੍ਰਧਾਨ ਨੇ, ਉਹਨਾਂ ਦਾ ਸਾਥ ਦੇਣਗੇ, ਪਰ ਬਾਵਜੂਦ ਇਸ ਦੇ Ludhiana ਤੋਂ ਕਾਂਗਰਸ ਨੂੰ ਕੋਈ ਵੀ ਯੋਗ Candidate ਉਮੀਦਵਾਰ ਨਹੀਂ ਮਿਲਿਆ ਹੈ। ਕਿਹਾ ਕਿ ਜਿਸ ਕਰਕੇ ਉਹਨਾਂ ਨੂੰ ਇਸ ਗੱਲ ਦੀ ਨਿਰਾਸ਼ਾ ਹੋ ਰਹੀ ਹੈ।
ਕਰਨਾ ਚਾਹੀਦਾ ਸੀ ਜਿਹੜਾ ਨਹੀਂ ਕੀਤਾ, ਕਿਉਂਕਿ ਮੈਂ ਆਪਣੇ ਬਾਰੇ ਦੱਸਦਾ, ਮੈਂ ਪੰਤਾਲੀ ਛਿਆਲੀ ਸਾਲ ਤੋਂ ਕਾਂਗਰਸਮੈਨ ਹਾਂ। ਮੈਂ ਜ਼ਿਲ੍ਹਾ ਕਾਂਗਰਸ ਦਾ ਵੀ ਪ੍ਰਧਾਨ ਰਿਹਾ, ਮੈਂ ਤਿੰਨ ਵਾਰ ਸਟੇਟ ਦਾ ਚੇਅਰਮੈਨ ਰਿਹਾ, ਮੈਂ ਪ੍ਰਦੇਸ਼ ਕਾਂਗਰਸ ਦਾ ਜਨਰਲ ਸੈਕਟਰੀ ਰਿਹਾ। ਅੱਜ ਵੀ ਮੈਂ ਓ ਬੀ ਸੀ ਦਾ ਕੋਆਰਡੀਨੇਟਰ ਹਾਂ, ਹਿਮਾਚਲ ਦਾ ਇੰਚਾਰਜ ਹੈ। ਮੈਂ ਟੈਰਰਿਸਟ ਵਿਕਟਮ ਹੈ। ਅਸੀਂ ਬੜੇ ਬੁਰੇ ਸਮੇਂ ਦੇਖੇ ਨੇ। ਮੈਂ ਸਤੱਤਰ ਤੋਂ ਕਾਂਗਰਸਮੈਨ ਹਾਂ ਤੇ ਸਾਨੂੰ ਤਾਂ ਕਿਸੇ ਨੇ ਨਹੀਂ ਪੁੱਛਿਆ, ਕਿਸੇ ਦੀ ਕਾਲ ਨਹੀਂ ਆਈ। ਇੱਥੇ ਪਤਾ ਲੱਗਿਆ ਕੋਈ ਵੱਡੇ ਨੇਤਾ ਆਏ ਸੀ, ਦੋ ਤਿੰਨਾਂ ਨੂੰ ਮਿਲ ਕੇ ਚਲੇ ਗਏ ਤੇ ਉਹਨਾਂ ਨੇ ਸਮਝਿਆ ਵੀ ਸ਼ਾਇਦ ਉਹ ਸਾਰਾ ਕੁਝ ਚਲਾਉਣਗੇ, ਪਰ ਇਹ ਨਹੀਂ ਹੋਣਾ ਚਾਹੀਦਾ। ਜੇ ਤੁਸੀਂ ਇੱਥੇ ਦੇ ਵੀਹ ਪੱਚੀ ਜਿਹੜੇ ਮੇਨ ਲੋਕ ਨੇ ਬੁਲਾ ਲਾਂਗੇ, ਕਿਉਂਕਿ ਇੱਕ ਤਾਂ ਸਾਡੇ ਥੋੜ੍ਹਾ ਜਿਹਾ ਮੈਂ ਦੇਖਿਆ, ਅਸੀਂ ਜਿਹੜਾ ਐਮ ਐਲ ਏ ਬਣ ਜਾਂਦਾ ਜਾਂ ਸਾਬਕਾ ਐਮ ਐਲ ਏ ਆ, ਅਸੀਂ ਸਮਝਦੇ ਨੇਤਾ ਉਹ ਆ। ਪਰ ਨੇਤਾ ਜੇ ਤੁਸੀਂ ਕਿਸੇ ਨੂੰ ਕਿਸੇ ਸਮੇਂ ਟਿਕਟ ਨਹੀਂ ਮਿਲੀ, ਪਰ ਉਹ ਪਾਰਟੀ ਦੇ ਨਾਲ ਜੁੜਿਆ ਹੋਇਆ ਚਾਲੀ ਸਾਲ ਤੋਂ, ਪੰਜਾਹ ਸਾਲ ਤੋਂ, ਉਹ ਵੀ ਨੇਤਾ ਹੈ। ਉਹ ਵੀ ਪਾਰਟੀ ਦੇ ਦਰਦ ਨੂੰ ਵੀ ਸਮਝਦਾ, ਪਾਰਟੀ ਦੇ ਲੋਕਾਂ ਨੂੰ ਵੀ ਸਮਝਦਾ ਤੇ ਵਰਕਰਾਂ ਨੂੰ ਵੀ ਸਮਝਦਾ। ਪਰ ਉਹਨਾਂ ਨੂੰ ਪਰੇ ਕਰਕੇ ਰੱਖ ਦੇਣਾ ਤੇ ਸਿਰਫ ਇਹ ਸਮਝਣਾ ਕਿ ਐਮ ਐਲ ਏ ਹੀ ਨੇਤਾ ਹੁੰਦਾ ਜਾਂ ਸਾਬਕਾ ਐਮ ਐਲ ਏ ਜਾਂ ਸਾਬਕਾ ਐਮ ਪੀ ਜਾਂ ਮੌਜੂਦਾ ਐਮ ਪੀ ਨੇਤਾ ਹੁੰਦਾ, ਦੂਸਰਾ ਕੋਈ ਨੇਤਾ ਹੀ ਨਹੀਂ ਹੋ ਸਕਦਾ, ਕਿਉਂਕਿ ਟਿਕਟ ਤਾਂ ਉਹ ਕੋਈ ਕਿਵੇਂ ਵੀ ਲੈ ਜਾਂਦਾ, ਪਰ ਨੇਤਾ ਤਾਂ ਇੱਕ ਹਲਕੇ ਦੇ ਵਿੱਚ ਜੇ ਵਿਧਾਨ ਸਭਾ ਦੀ ਗੱਲ ਕਰੀਏ ਤਾਂ ਪੰਜ ਸੱਤ ਉਮੀਦਵਾਰ ਹੁੰਦੇ ਆ, ਪਰ ਟਿਕਟ ਇੱਕ ਨੂੰ ਮਿਲਣੀ ਹੁੰਦੀ ਹੈ, ਛੇ ਤਾਂ ਬਾਕੀ ਰਹਿ ਜਾਂਦੇ ਆ। ਤੇ ਇਸੇ ਤਰ੍ਹਾਂ ਪਾਰਲੀਮੈਂਟ ਦੇ ਵਿੱਚ ਹੁੰਦਾ। ਪਰ ਬਾਕੀਆਂ ਨੂੰ ਜੇ ਤੁਸੀਂ ਨੇਤਾ ਨਹੀਂ ਮੰਨੋਗੇ ਜਾਂ ਪਾਰਟੀ ਦੇ ਮੋਹਤਬਰ ਨਹੀਂ ਮੰਨੋਗੇ, ਤੇ ਇਹ ਵੀ ਕਿਤੇ ਨਾ ਕਿਤੇ ਪਾਰਟੀ ਲਈ ਨੁਕਸਾਨਦੇਹ ਹੁੰਦੀਆਂ ਨੇ ਗੱਲਾਂ। ਇਹ ਨਹੀਂ ਹੋਣਾ ਚਾਹੀਦਾ, ਦੂਸਰੇ ਲੋਕਾਂ ਨੂੰ ਵੀ ਨਾਲ ਲੈ ਕੇ ਚੱਲਣਾ ਚਾਹੀਦਾ। ਇਹ ਮੈਂ ਸਤਿਕਾਰਯੋਗ ਨੇਤਾਵਾਂ ਨੂੰ ਬੇਨਤੀ ਕਰਦਾ, ਕਿਉਂਕਿ ਸਾਡੇ ਕੋਲ ਵੀ ਤਜਰਬਾ ਹੈ ਤੇ ਅਸੀਂ ਦੇਖਦੇ ਹਾਂ ਸਾਡੀ ਹਾਈ ਕਮਾਂਡ ਦੀ ਉਮਰ ਹੀ ਪੰਜਾਹ ਸਾਲ ਆ, ਕਰੀਏ ਕੀ? ਇਹ ਵਿਚਾਰਿਆਂ ਨੇ ਤਾਂ ਕਈਆਂ ਨੇ ਤਾਂ ਬਾਨਵੇਂ ਦੀ ਸਰਕਾਰ ਵੀ ਨਹੀਂ ਦੇਖੀ, ਤੇ ਉਹ ਫੈਸਲੇ ਵੱਡੇ ਲੈਂਦੇ ਨੇ ਤੇ ਫਿਰ ਉਹ ਕਿਤੇ ਨਾ ਕਿਤੇ ਨੁਕਸਾਨ ਵੀ ਕਰਦੇ।
ਬਾਬਾ ਜੀ, ਅੱਜ ਉਮੀਦਵਾਰ ਐਲਾਨ ਤਾਂ ਪੰਜਾਬ ਕਾਂਗਰਸ ਪ੍ਰਧਾਨ Ludhiana ਦਾ, ਤੁਹਾਨੂੰ ਕੀ ਲੱਗਦਾ ਹੈ ਪਾਰਟੀ ਤੇ Ludhiana ਕਿੰਨੇ ਸੀਨੀਅਰ ਆਗੂ ਨੇ?
ਗੱਲ ਇਹ ਆ ਵੀ ਮੈਨੂੰ ਤਾਂ ਸ਼ੌਕ ਜਿਹਾ ਲੱਗਿਆ, ਕਿਉਂਕਿ ਲੁਧਿਆਣੇ ਦਾ ਉਮੀਦਵਾਰ ਜੇ ਲੁਧਿਆਣੇ ਦਾ ਹੀ ਕੋਈ ਕਾਂਗਰਸਮੈਨ ਹੁੰਦਾ ਤਾਂ ਜ਼ਿਆਦਾ ਅੱਛੀ ਗੱਲ ਸੀ।
ਕਿਉਂਕਿ ਉਹ ਲੁਧਿਆਣੇ ਨੂੰ ਅੱਛੇ ਤਰੀਕੇ ਨਾਲ ਸਮਝਦਾ ਹੈ। Ludhiana ਪੰਜਾਹ ਲੱਖ ਦੀ ਆਬਾਦੀ ਹੈ, Ludhiana ਨਾਰਥ ਇੰਡੀਆ ਦਾ ਨੰਬਰ ਵਨ ਸ਼ਹਿਰ ਹੈ, ਲੁਧਿਆਣੇ ਦੀ ਦੁਨੀਆ 'ਚ ਇੱਕ ਪਹਿਚਾਣ ਹੈ, ਜਿਹੜਾ ਬਾਹਰੋਂ ਆ ਕੇ ਕੈਂਡੀਡੇਟ ਨੂੰ ਸਮਝਣ ਲਈ ਕਾਫੀ ਸਮਾਂ ਚਾਹੀਦਾ। ਅਤੇ ਅੱਜ ਲੁਧਿਆਣੇ ਦੇ ਵਿੱਚ ਮੈਂ ਸਮਝਦਾ ਭਾਰਤ ਭੂਸ਼ਣ ਆਸ਼ੂ ਸੀ, ਬੜੇ ਐਕਟਿਵ ਰਹੇ, ਬੜੇ ਕੰਮ ਕਰਵਾਏ। ਉਸ ਤੋਂ ਬਾਅਦ ਤੁਸੀਂ ਸੁਰਿੰਦਰ ਡਾਵਰ ਸੀ ਜਾਂ ਡਿਸਟ੍ਰਿਕਟ ਪ੍ਰਧਾਨ ਸੀ, ਜਾਂ ਕਿਸੇ ਨੂੰ ਵੀ ਕਾਂਗਰਸਮੈਨ ਨੂੰ ਤੁਸੀਂ ਟਿਕਟ ਦਿੰਦੇ ਹੋ ਤਾਂ ਲੁਧਿਆਣੇ ਦੇ ਨੂੰ ਦਿੰਦੇ ਹੋ, ਕੋਈ ਇਤਰਾਜ਼ ਨਹੀਂ ਹੈ। ਅਗਰ ਕੋਈ ਬਾਹਰੋਂ ਆਉਂਦਾ ਅਤੇ ਹੁਣ ਮੈਨੂੰ ਤਾਂ ਹੁਣੇ ਥੋੜ੍ਹੀ ਦੇਰ ਪਹਿਲਾਂ ਹੀ ਪਤਾ ਲੱਗਿਆ ਕਿ ਸਾਡੇ ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ Raja Warring ਨੂੰ ਲੁਧਿਆਣੇ ਤੋਂ ਲੜਾਇਆ ਜਾ ਰਿਹਾ। ਵਧੀਆ ਬੰਦੇ ਨੇ, ਵਧੀਆ ਨੇਤੇ ਨੇ, ਸਾਡੇ ਪ੍ਰਧਾਨ ਨੇ, ਪਰ ਲੁਧਿਆਣੇ ਨੂੰ ਸਮਝਣਾ ਬੜੀ ਵੱਡੀ ਗੱਲ ਹੈ। ਲੁਧਿਆਣੇ ਨੂੰ ਉਹ ਉਸ ਤਰ੍ਹਾਂ ਨਹੀਂ ਸਮਝ ਸਕਦੇ ਜਿਸ ਤਰ੍ਹਾਂ ਲੁਧਿਆਣੇ ਦਾ ਨੇਤਾ ਸਮਝਦਾ। ਅਤੇ ਫਿਰ ਵੀ ਕਾਂਗਰਸ ਪਾਰਟੀ ਦੇ ਪ੍ਰਧਾਨ ਨੇ ਪੰਜਾਬ ਦੇ, ਆਲ ਇੰਡੀਆ ਕਾਂਗਰਸ ਕਮੇਟੀ ਵੱਲੋਂ ਫੈਸਲਾ ਹੋਇਆ ਅਤੇ ਅਸੀਂ ਤਾਂ ਫੁੱਲ ਚੜਾਵਾਂਗੇ, ਪਰ ਕਿਤੇ ਨਾ ਕਿਤੇ ਮੈਂ ਸਮਝਦਾ ਲੁਧਿਆਣੇ ਦੇ ਜਿਹੜੇ ਕਾਂਗਰਸ ਪਾਰਟੀ ਦੇ ਵਰਕਰ ਹੈ ਉਹਨਾਂ ਦੀ ਰਾਏ ਮਸ਼ਵਰਾ ਨਹੀਂ, ਬਲਕਿ ਉਹਨਾਂ ਦੇ ਵਿੱਚੋਂ ਨਾਂ ਲੈ ਕੇ ਕਾਂਗਰਸ ਹਾਈ ਕਮਾਂਡ ਨੇ ਕਿਤੇ ਨਾ ਕਿਤੇ ਵਰਕਰਾਂ ਦੇ ਨਾਲ ਇਹ ਜਿਹੜਾ ਵਿਤਕਰਾ ਹੋਇਆ ਅਤੇ ਇਹ ਇਹ ਅੱਛਾ ਨਹੀਂ ਹੋਇਆ, ਕਿਉਂਕਿ ਕੋਈ ਵੀ ਵਰਕਰ, ਕੋਈ ਵੀ ਜਿਹੜਾ ਨੇਤਾ ਹੁੰਦਾ, ਉਸਦੇ ਮਨ ਦੀ ਇੱਕ ਭਾਵਨਾ ਹੁੰਦੀ ਹੈ ਕਿ ਉਹ ਕੌਂਸਲਰ ਬਣੇ, ਵਿਧਾਇਕ ਬਣੇ ਜਾਂ ਮੈਂਬਰ ਆਫ ਪਾਰਲੀਮੈਂਟ ਬਣੇ, ਅਤੇ ਜਦ ਉਹਨਾਂ ਦਾ ਹੱਕ ਖੋਹ ਲਿਆ ਜਾਂਦਾ ਉਹ ਜ਼ਿਲ੍ਹੇ ਦੇ ਲੋਕਾਂ ਦਾ, ਜ਼ਿਲ੍ਹੇ ਦੇ ਵਿੱਚ ਜਿਹੜੇ ਕੰਮ ਕਰਦੇ ਨੇ, ਤਾਂ ਫਿਰ ਮਨ ਨੂੰ ਦੁੱਖ ਹੁੰਦਾ। ਅਤੇ ਆਖਰ ਹਾਈ ਕਮਾਂਡ ਦੇ ਫੈਸਲੇ ਮੰਨਣੇ ਵੀ ਪੈਂਦੇ ਨੇ, ਉਹਨਾਂ ਦੇ ਮੁਤਾਬਕ ਚੱਲਣਾ ਵੀ ਪੈਂਦਾ, ਪਰ ਉਹ ਪੈਂਦੇ ਵਾਲੀ ਗੱਲ ਨਹੀਂ ਹੋਣੀ ਚਾਹੀਦੀ ਅਤੇ ਉਹਨੂੰ ਜਿਹੜਾ ਖੁਸ਼ੀਆਂ ਦੇ ਨਾਲ ਅਸੀਂ ਲਈਏ ਉਸ ਗੱਲ ਨੂੰ, ਉਸ ਹੁਕਮ ਨੂੰ, ਉਸ ਜਿਹੜੇ ਐਲਾਨ ਨੂੰ, ਅਤੇ ਉਹ ਇੱਕ ਵਧੀਆ ਤਰੀਕੇ ਨਾਲ ਵਰਕਰ ਸਾਰੇ ਖੁਸ਼ੀ-ਖੁਸ਼ੀ ਕੰਮ ਕਰਨ, ਉਹ ਜ਼ਿਆਦਾ ਚੰਗਾ ਹੁੰਦਾ। ਅਤੇ ਇਹ ਮੈਂ ਸਮਝਦਾ ਕਾਂਗਰਸ ਹਾਈ ਕਮਾਂਡ ਨੇ ਜੋ ਕੀਤਾ ਠੀਕ ਹੈ, ਪਰ ਵਰਕਰਾਂ ਦੇ ਬਾਹਰ ਗਲੇ ਉਤਰ ਨਹੀਂ ਰਹੇ।
ਨਹੀਂ, ਕਿਤੇ ਨਾ ਕਿਤੇ ਤੁਸੀਂ ਨਾਰਾਜ਼ ਹੋ ਜੀ?
ਨਹੀਂ, ਮੈਂ ਤੁਹਾਨੂੰ ਨਾਰਾਜ਼ਗੀ ਜਾਂ ਉਹ ਨਹੀਂ ਗੱਲਾਂ ਹੁੰਦੀਆਂ, ਕਿਉਂਕਿ ਕਾਂਗਰਸ ਹਾਈ ਕਮਾਂਡ ਦਾ ਜੋ ਫੈਸਲਾ ਆਖਰ ਅਸੀਂ ਮੰਨਣਾ ਹੁੰਦਾ, ਵਰਕਰ ਹਰ ਇੱਕ ਨੇ ਮੰਨਣਾ। ਪਰ ਜਿਹੜੀ ਵਰਕਰਾਂ ਦੇ ਮਨਾਂ ਦੇ ਅੰਦਰ ਨਾਰਾਜ਼ਗੀ ਹੈ, ਮੈਂ ਤਾਂ ਉਹ ਸਾਰਿਆਂ ਦੀ ਜ਼ਾਹਰ ਕਰਦਾ, ਕਿਉਂਕਿ ਮੈਂ ਪਿਛਲੇ ਕਈ ਦਿਨਾਂ ਤੋਂ ਤਕਰੀਬਨ ਇੱਕ ਹਜ਼ਾਰ ਵਰਕਰਾਂ ਦੇ ਨਾਲ ਸੰਪਰਕ ਕਰ ਚੁੱਕਿਆ। ਕੱਲ੍ਹ ਵੀ ਮੇਰੀ ਮੀਟਿੰਗ ਸੀ ਆਤਮਨਗਰ ਦੇ ਵਿੱਚ, ਮੈਂ ਪਰਸੋਂ ਵੀ ਘਰੋਂ ਘਰੀ ਮੀਟਿੰਗਾਂ ਕੀਤੀਆਂ। ਮੇਰਾ ਕਹਿਣ ਤੋਂ ਭਾਵ ਇਹ ਆ ਕਿ ਜਿਹੜੀਆਂ ਵਰਕਰਾਂ ਦੀਆਂ ਭਾਵਨਾਵਾਂ ਸੀ, ਸਭ ਤੋਂ ਵੱਡੀ ਗੱਲ ਇਹ ਸੀ ਕਿ ਲੁਧਿਆਣੇ ਦਾ ਕਾਂਗਰਸੀ ਹੋਵੇ।
ਲੋਕਾਂ ਨੇ ਭਾਰਤ ਭੂਸ਼ਣ ਆਸ਼ੂ ਤੇ ਬੜਾ ਵਿਸ਼ਵਾਸ ਸੀ ਕਿ ਜਿਹੜਾ ਲੜ ਸਕਦਾ, ਖੜ ਸਕਦਾ, ਅੜ ਸਕਦਾ। ਤੇ ਅੱਜ ਮੈਂ ਸਮਝਦਾ ਕਿ ਕਿਸੇ ਵੀ ਹੋਰ ਕਾਂਗਰਸੀ ਨੂੰ ਵੀ ਦੇ ਦਿੰਦੇ, ਕੋਈ ਫਰਕ ਨਹੀਂ ਸੀ।
ਨਹੀਂ, ਜਿਹੜੇ ਪੁਰਾ ਜਿਹੜੇ ਪੁਰਾਣੇ ਕਾਂਗਰਸੀ ਨੇ।
ਕਹਿੰਦੇ ਬਾਬਾ ਜੀ, ਕਿਹਾ ਜਾ ਸਕਦਾ ਪੈਰਾਸ਼ੂਟ ਉਮੀਦਵਾਰ ਹੈਗਾ ਕਿਉਂਕਿ।
ਨਹੀਂ, ਇਹ ਕੋਈ ਮੇਘਾਲਿਆ ਤੋਂ ਨਹੀਂ ਆਇਆ, ਆਇਆ ਤਾਂ ਪੰਜਾਬ ਦਾ ਹੀ ਆ, ਸਾਡਾ ਕਾਂਗਰਸ ਦਾ ਪ੍ਰਧਾਨ ਹੈ। ਪਰ ਰੌ ਲੁਧਿਆਣੇ ਲਈ ਤਾਂ ਮੈਂ ਸਮਝਦਾ ਇੱਕ ਉਹ ਨਵਾਂ, ਕਿਉਂਕਿ ਨਵੇਂ ਤੋਂ ਭਾਵ ਇਹ ਆ ਵੀ ਲੁਧਿਆਣੇ ਦੇ ਜਗਰਾਫੀਏ ਨੂੰ ਸਮਝਣਾ, ਭੂਗੋਲਿਕ ਸਥਿਤੀ ਨੂੰ ਸਮਝਣਾ, ਪੋਲੀਟੀਕਲ ਸਥਿਤੀ ਨੂੰ ਸਮਝਣਾ, ਹੇਠਾਂ ਤੱਕ ਸਮਝਣਾ, ਇਹ ਬੜਾ ਇਹਦੇ ਲਈ ਸਮਾਂ ਚਾਹੀਦਾ। ਉਹ ਮੈਂ ਨਹੀਂ ਸਮਝਦਾ ਕਿ Raja Warring ਇੰਨੀ ਜਲਦੀ ਸਮਝ ਕੇ ਇੰਨੀ ਛੇਤੀ ਅਸੀਂ ਅਮਲ ਦੇ ਵਿੱਚ ਲਿਆਵਾਂਗੇ, ਪਰ ਅਸੀਂ ਕੋਸ਼ਿਸ਼ ਕਰਾਂਗੇ ਕਿ ਇਹ ਥੱਲੇ ਤੱਕ ਗੱਲ ਜਾਣੀ ਚਾਹੀਦੀ।
Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।